ਮੈਂ ਤਾਂ ਤੇਰੇ ਹਾਸਿਆਂ 'ਚੋਂ ਇੱਕ ਇੱਕ ਕਰ ਚੁੱਗ ਲੈਂਦਾ ਹਾਂ, ਤੇਰੇ ਕੀਤੇ ਪੁਣਾਂ ਦੀ ਮਹਿਕ, ਤੇ ਹੌਲੀ ਜਿਹੀ ਉਹਨਾਂ ਨੂੰ ਆਪਣੇ ਅੰਦਰ ਸਮੋ ਲੈਂਦਾ ਹਾਂ। ਫਿਰ ਤੂੰ ਆਪੇ ਹੀ ਮੇਰੇ ਅੰਦਰ ਉੱਗ ਜਾਂਦੀ ਏ, ਜਿਵੇਂ ਕੋਈ ਰੁੱਖ। ਤੇ ਮੈਂ ਇਸ ਰੁੱਖ ਦੀ ਬੁੱਕਲ ਵਿੱਚ ਬੈਠਾ ਸ਼ਬਦਾਂ ਤੇ ਬੋਲਾਂ ਤੋਂ ਪਰੇ ਮੌਨ ਹੋਇਆ ਆਪਣੇ ਸਮਰਪਣ ਨੂੰ ਤੱਕਦਾ ਰਹਿੰਦਾ ਹਾਂ। ਪਤਾ ਨਹੀਂ ਕਿਸ ਵੇਲੇ ਤੂੰ ਮੈਨੂੰ ਆਪਣੇ ਹਾਣ ਦਾ ਕਰ ਲੈਂਦੀ ਏ। ਪਤਾ ਨਹੀਂ ਕਿਸ ਵੇਲੇ ਤੂੰ।